Bikram Majithia ਤੋਂ ਲਗਾਤਾਰ ਪੁੱਛਗਿੱਛ ਜਾਰੀ ਹੈ, ਕਿਉਂਕਿ ਉਹ ਲਗਾਤਾਰ ਉਹਨਾਂ ਦਾ ਰਿਮਾਂਡ ਜਾਰੀ ਹੈ ਤੇ ਅੱਜ ਬਿਕਰਮ ਮਜੀਠੀਆ ਨੂੰ ਵਿਜੀਲੈਂਸ ਦੀ ਟੀਮ ਮਜੀਠੀਆ ਲੈ ਕੇ ਜਾ ਸਕਦੀ ਹੈ। ਖਬਰ ਇਹ ਆ ਰਹੀ ਹੈ ਕਿ ਮੋਹਾਲੀ ਦਫ਼ਤਰ ਤੋਂ ਵਿਜੀਲੈਂਸ ਦੀ ਟੀਮ ਉਹਨਾਂ ਨੂੰ ਅੱਜ ਮਜੀਠਾ ਲੈ ਕੇ ਜਾ ਸਕਦੀ ਹੈ। ਬੀਤੇ ਕੱਲ ਉਹਨਾਂ ਨੂੰ ਸ਼ਿਮਲਾ ਦੇ ਮਸ਼ੋਬਰਾ ਲਿਜਾ ਕੇ ਵੀ ਜਾਂਚ ਕੀਤੀ ਗਈ ਸੀ। ਮਜੀਠੀਆ 7 ਦਿਨ ਦੇ ਵਿਜੀਲੈਂਸ ਰਿਮਾਂਡ ਤੇ ਨੇ ਤੇ ਰਿਮਾਂਡ ਕੱਲ ਨੂੰ ਖਤਮ ਹੋ ਰਿਹਾ ਹੈ ਤੇ ਕੱਲ ਮੁੜ ਉਹਨਾਂ ਨੂੰ ਮੋਹਾਲੀ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਣਾ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਇਹ ਵੀ ਹੋ ਸਕਦਾ ਹੈ ਕਿ ਉਹਨਾਂ ਦਾ ਦੁਬਾਰਾ ਤੋਂ ਰਿਮਾਂਡ ਮੰਗਿਆ ਜਾਵੇ। 7 ਦਿਨ ਦਾ ਰਿਮਾਂਡ ਸੀ ਬਿਕਰਮ ਮਜੀਠੀਆ ਦਾ, ਇਸ ਦੌਰਾਨ ਪੁੱਛਗਿੱਛ ਕੀਤੀ ਗਈ ਤੇ ਅੱਜ ਮੋਹਾਲੀ ਦਫ਼ਤਰ ਤੋਂ ਵਿਜੀਲੈਂਸ ਦੀ ਟੀਮ ਲੈ ਕੇ ਨਿਕਲੀ ਹੈ ਤੇ ਬਿਕਰਮ ਮਜੀਠੀਆ ਨੂੰ ਮਜੀਠਾ ਲਿਜਾਇਆ ਜਾ ਰਿਹਾ ਹੈ, ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਦਰਅਸਲ ਵਿਜੀਲੈਂਸ ਕੜੀ ਦਰ ਕੜੀ ਜੋੜਨ ਦੀ ਕੋਸ਼ਿਸ਼ ਕਰ ਰਹੀ ਹੈ। ਬਹੁਤ ਸਾਰੇ ਬਿਆਨ ਵਿਜੀਲੈਂਸ ਦੇ ਵੱਲੋਂ ਲਏ ਗਏ ਨੇ, ਜਿਹੜੇ ਪੁਰਾਣੇ ਇਸ ਕੇਸ ਦੇ ਨਾਲ ਸੰਬੰਧਿਤ ਲੋਕ ਨੇ, ਚਾਹੇ ਉਹ ਔਲਖ ਨੇ, ਬਿੱਟੂ ਔਲਖ ਨੇ ਜਾਂ ਜਗਜੀਤ ਚਹਿਲ ਨੇ, ਜਾਂ ਫਿਰ ਇਸ ਮਾਮਲੇ ਦੇ ਵਿੱਚ ਤਲਬੀਰ ਗਿੱਲ ਦੇ ਵੀ ਬਿਆਨ ਲਏ ਗਏ ਨੇ, Bonny Ajnala ਨੇ ਬਿਆਨ ਦਰਜ ਕਰਵਾਏ ਨੇ। ਇਸ ਤਰ੍ਹਾਂ ਸਾਬਕਾ ਡਿਪਟੀ ਡਾਇਰੈਕਟਰ ਈਡੀ ਨਿਰੰਜਨ ਸਿੰਘ ਦੇ ਵੱਲੋਂ ਡਿਟੇਲ ਸ਼ੇਅਰ ਕੀਤੀ ਗਈ ਹੈ। ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆਏ ਦੇ ਵੱਲੋਂ ਆਪਣੇ ਜੋ ਉਹਨਾਂ ਕੋਲੇ ਜਾਣਕਾਰੀ ਸੀ ਉਹ ਵਿਜੀਲੈਂਸ ਨੂੰ ਮੁਹੱਈਆ ਕਰਵਾਈ ਗਈ ਹੈ। ਦੂਜੇ ਪਾਸੇ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਆਖ ਰਹੇ ਨੇ ਕਿ ਉਹ ਵੀ ਜੇਕਰ ਜ਼ਰੂਰਤ ਹੈ ਤਾਂ ਉਹ ਵੀ ਗਵਾਹੀ ਦੇਣ ਲਈ ਤਿਆਰ ਨੇ, ਕਿਉਂਕਿ 2021 ਦੇ ਵਿੱਚ ਉਦੋਂ ਹੀ ਐਨਡੀਪੀਐਸ ਦਾ ਕੇਸ ਦਰਜ ਹੋਇਆ ਸੀ, ਪਰ ਹੁਣ ਇਹ ਕੇਸ ਡਿਸਪ੍ਰੋਪੋਰਸ਼ਨੇਟ ਐਸੈਟਸ ਦਾ ਹੈ ਤੇ ਉਸੇ ਦੀ ਜਾਂਚ ਵਿਜੀਲੈਂਸ ਕਰ ਰਹੀ ਹੈ। ਤੇ ਸੰਪਤੀ ਕਿੰਨੀ ਹੈ, ਜਾਇਦਾਦ ਕਿੰਨੀ ਹੈ, ਆਮਦਨ ਦੇ ਰਿਸੋਰਸਿਸ ਕੀ ਨੇ ਤੇ ਜਾਇਦਾਦ ਜਿਹੜੀ ਹੈ ਕਿਹੜੇ ਵਰਿਆਂ ਦੇ ਵਿੱਚ ਜ਼ਿਆਦਾ ਵਧੀ, ਬੈਂਕਿੰਗ ਟ੍ਰਾਂਜੈਕਸ਼ਨਸ ਕੀ ਨੇ, ਕੌਣ-ਕੌਣ ਲੋਕ ਇਸ ਦੇ ਵਿੱਚ ਇਨਵੋਲਵ ਨੇ, ਕੀ ਕੋਈ ਬੇਨਾਮੀ ਸੰਪਤੀ ਤਾਂ ਨਹੀਂ, ਬੇਨਾਮੀ ਜਾਇਦਾਦ ਤਾਂ ਨਹੀਂ। ਆਮ ਆਦਮੀ ਪਾਰਟੀ ਦੇ ਆਗੂ ਤਾਂ ਇੱਥੇ ਤੱਕ ਕਹਿੰਦੇ ਨੇ ਕਿ ਬਿਕਰਮ ਮਜੀਠੀਆ ਦੇ ਵੱਲੋਂ ਨਸ਼ਾ ਤਸਕਰੀ ਕਰਕੇ ਇਹ ਜ਼ਮੀਨ ਜਾਇਦਾਦ ਦਾ ਵਾਧਾ ਕੀਤਾ ਗਿਆ। ਤੇ ਇਸ ਦੇ ਨਾਲ ਹੀ ਮਜੀਠੀਆ ਕੇਸ ਦੀ ਜਾਂਚ ਵੀ ਹੋਰ ਤੇਜ਼ ਹੋ ਗਈ ਹੈ ਤੇ ਹੁਣ ਐਨਸੀਬੀ ਯਾਨੀ ਕਿ ਨਾਰਕੋਟਿਕਸ ਕੰਟਰੋਲ ਬਿਊਰੋ ਵੀ ਬਿਕਰਮ ਮਜੀਠੀਆ ਤੋਂ ਪੁੱਛਗਿੱਛ ਕਰ ਸਕਦਾ ਹੈ। ਐਨਸੀਬੀ ਦੀ ਅੰਮ੍ਰਿਤਸਰ ਯੂਨਿਟ ਨੇ ਵਿਜੀਲੈਂਸ ਨੂੰ ਇੱਕ ਚਿੱਠੀ ਲਿਖੀ ਹੈ ਤੇ ਮਜੀਠੀਆ ਮਾਮਲੇ ਦੀ ਜਾਣਕਾਰੀ ਮੰਗੀ ਹੈ। ਮਜੀਠੀਆ ਹੁਣ 7 ਦਿਨ ਦੇ ਵਿਜੀਲੈਂਸ ਰਿਮਾਂਡ ਤੇ ਨੇ ਤੇ ਕੱਲ ਰਿਮਾਂਡ ਖਤਮ ਹੋਵੇਗਾ, ਕੱਲ ਮੁੜ ਅਦਾਲਤ ਦੇ ਵਿੱਚ ਪੇਸ਼ੀ ਹੋਣੀ ਹੈ। ਤਾਂ ਹੁਣ ਇਸ ਦੇ ਵਿੱਚ ਐਨਸੀਬੀ ਦੀ ਵੀ ਐਂਟਰੀ ਹੋ ਸਕਦੀ ਹੈ, ਨਾਰਕੋਟਿਕਸ ਕੰਟਰੋਲ ਬਿਊਰੋ ਦੀ ਵੀ, ਕਿਉਂਕਿ ਇੱਕ ਚਿੱਠੀ ਲਿਖੀ ਗਈ ਹੈ ਤੇ ਇਹ ਕਿਹਾ ਗਿਆ ਹੈ ਕਿ ਇਸ ਮਾਮਲੇ ਦੇ ਵਿੱਚ ਕਿਉਂ ਨਾ ਇਕੱਠਿਆਂ ਜਾਂਚ ਕੀਤੀ ਜਾਵੇ। ਤਾਂ ਵੱਡੀ ਖਬਰ ਹੈ ਬਿਕਰਮ ਮਜੀਠੀਆ ਦੇ ਨਾਲ ਜੁੜੀ ਹੋਈ, ਜਿਸ ਤਰ੍ਹਾਂ ਉਹਨਾਂ ਨੂੰ ਕੱਲ ਸ਼ਿਮਲਾ ਦੇ ਮਸ਼ੋਬਰਾ ਲਿਜਾਇਆ ਗਿਆ, ਅੱਜ ਉਹਨਾਂ ਨੂੰ ਮਜੀਠਾ ਲਿਜਾਇਆ ਜਾ ਰਿਹਾ ਹੈ, ਕਿਉਂਕਿ ਪਹਿਲਾਂ ਜੋ ਇੱਕ ਜਾਣਕਾਰੀ ਸਾਹਮਣੇ ਆ ਰਹੀ ਸੀ ਵਿਜੀਲੈਂਸ ਦੇ ਵੱਲੋਂ ਕਿ ਪੂਰਨ ਤੌਰ ਤੇ ਜਾਂਚ ਕਰਨ ਦੇ ਵਿੱਚ ਰੁਕਾਵਟ ਬਿਕਰਮ ਮਜੀਠੀਆ ਦੇ ਵੱਲੋਂ ਪਾਈ ਗਈ। ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਰਾਜੀਵ ਸ਼ਰਮਾ ਜੁੜੇ ਨੇ। ਰਾਜੀਵ, ਕੀ ਕੁਝ ਅਪਡੇਟ, ਕਿਉਂਕਿ ਬਿਕਰਮ ਮਜੀਠੀਆ ਤੋਂ ਲਗਾਤਾਰ ਪੁੱਛਗਿੱਛ ਜਾਰੀ ਹੈ ਤੇ ਉਹਨਾਂ ਨੂੰ ਅੱਜ ਵਿਜੀਲੈਂਸ ਦੀ ਟੀਮ ਮਜੀਠਾ ਲੈ ਕੇ ਆ ਰਹੀ ਹੈ। ਇਸ ਦੇ ਨਾਲ ਹੀ ਜੋ ਐਨਸੀਬੀ ਹੈ ਉਸ ਦੇ ਵੱਲੋਂ ਵੀ ਚਿੱਠੀ ਲਿਖੀ ਗਈ ਹੈ, ਅੰਮ੍ਰਿਤਸਰ ਯੂਨਿਟ ਵੱਲੋਂ ਵੀ, ਉਹ ਵੀ ਮਜੀਠੀਆ ਤੋਂ ਪੁੱਛਗਿੱਛ ਕਰ ਸਕਦਾ ਹੈ। ਕੀ ਇਨਫੋਰਮੇਸ਼ਨ, ਕੀ ਅਪਡੇਟ?
ਬਿਲਕੁਲ ਰਣਬੀਰ, ਜਿੱਥੋਂ ਤੱਕ ਜਿਹੜੀ ਪੁੱਛਗਿੱਛ ਦੀ ਗੱਲ ਹੈ, ਕਿਉਂਕਿ ਕੱਲ ਜੋ ਹੈ Bikram Majithia ਦਾ ਰਿਮਾਂਡ ਜਿਹੜਾ ਉਹ ਖਤਮ ਹੋਣ ਜਾ ਰਿਹਾ, ਤਾਂ ਉਸ ਤੋਂ ਪਹਿਲਾਂ ਦੋ ਜਿਹੜੀਆਂ ਵੱਡੀਆਂ ਅਪਡੇਟਸ ਇਸ ਵੇਲੇ ਆ ਰਹੀਆਂ ਨੇ। ਇੱਕ ਤਾਂ ਇਹ ਹੈ ਕਿ ਜੋ ਚੰਡੀਗੜ੍ਹ ਤੋਂ ਸਾਡੇ ਸਹਿਯੋਗੀ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਕਿ Bikram Majithia ਨੂੰ ਅੱਜ ਜਿਹੜੀ ਵਿਜੀਲੈਂਸ ਹੈ ਉਹ ਅੰਮ੍ਰਿਤਸਰ ਲੈ ਕੇ ਪਹੁੰਚ ਸਕਦੀ ਹੈ। ਔਰ ਇਸ ਤੋਂ ਇਲਾਵਾ ਮਜੀਠਾ ਦੇ ਵਿੱਚ ਵੀ, ਕਿਉਂਕਿ ਮਜੀਠਾ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ Bikram Majithia ਦਾ ਮਜੀਠਾ ਇਲਾਕੇ ਦੇ ਨਾਲ ਇੱਕ ਗੂੜਾ ਸੰਬੰਧ ਵੀ ਹੈ। ਤਿੰਨ ਵਾਰ ਉਹ ਇੱਥੋਂ ਵਿਧਾਇਕ ਰਹਿ ਚੁੱਕੇ ਨੇ। ਉਹਨਾਂ ਦੀ ਧਰਮ ਪਤਨੀ ਗਨੀਵ ਕੌਰ ਮਜੀਠੀਆ ਮੌਜੂਦਾ ਵਿਧਾਇਕਾ ਨੇ। ਤਾਂ ਜੇਕਰ ਗੱਲ ਕੀਤੀ ਜਾਵੇ ਅੰਮ੍ਰਿਤਸਰ ਜ਼ਿਲ੍ਹੇ ਦੀ, ਤਾਂ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਗ੍ਰੀਨ ਐਵਨਿਊ ਦੇ ਵਿੱਚ ਉਹਨਾਂ ਦਾ ਘਰ ਹੈ, 25 ਜੂਨ ਨੂੰ ਜਿੱਥੋਂ ਉਹਨਾਂ ਦੀ ਗ੍ਰਿਫਤਾਰੀ ਕੀਤੀ ਜਾਂਦੀ ਹੈ। ਔਰ ਜੇਕਰ ਅੱਜ ਦੀ ਗੱਲ ਕੀਤੀ ਜਾਵੇ ਤਾਂ ਗਨੀਵ ਕੌਰ ਮਜੀਠੀਆ ਅੱਜ ਵੀ ਅੰਮ੍ਰਿਤਸਰ ਵਾਲੇ ਘਰ ਦੇ ਵਿੱਚ ਮੌਜੂਦ ਨੇ, ਪਰ ਮਜੀਠੇ ਦੇ ਵਿੱਚ ਫਿਲਹਾਲ ਕੋਈ ਐਸੀ ਹਲਚਲ ਨਜ਼ਰ ਨਹੀਂ ਆ ਰਹੀ। ਪਰ ਕਿਹਾ ਜਾ ਰਿਹਾ ਕਿ ਕਿਸੇ ਵੀ ਵੇਲੇ ਵਿਜੀਲੈਂਸ ਦੀ ਜਿਹੜੀ ਟੀਮ ਹੈ ਉਹ Bikram Majithia ਨੂੰ ਲੈ ਕੇ ਇੱਥੇ ਪਹੁੰਚ ਸਕਦੀ ਹੈ, ਕਿਉਂਕਿ ਉਹਨਾਂ ਦਾ ਜਿਹੜਾ ਦਫ਼ਤਰ ਹੈ, ਹਾਲਾਂਕਿ ਉੱਥੇ ਜਿਹੜੇ ਕੇਅਰ ਟੇਕਰ ਨੇ, ਜਿਨ੍ਹਾਂ ਦੀਆਂ ਤਸਵੀਰਾਂ Bikram Majithia ਦੀ ਟੀਮ ਦੇ ਵੱਲੋਂ ਸਾਂਝੀਆਂ ਕੀਤੀਆਂ ਗਈਆਂ, ਕਿ ਉਹਨਾਂ ਨੂੰ ਵੀ ਉਸ ਦਿਨ, ਕਿਉਂਕਿ ਜਦੋਂ 25 ਜੂਨ ਨੂੰ ਗ੍ਰਿਫਤਾਰੀ ਕੀਤੀ ਜਾਂਦੀ ਹੈ Bikram Majithia ਦੀ, ਤਾਂ ਉਸ ਦਿਨ ਕਈ ਹੋਰ ਟਿਕਾਣਿਆਂ ਦੇ ਉੱਤੇ ਵੀ ਵਿਜੀਲੈਂਸ ਦੀਆਂ ਟੀਮਾਂ ਦੇ ਵੱਲੋਂ ਰੇਡ ਕੀਤੀ ਗਈ ਸੀ।
ਜੀ
ਤਾਂ ਅੱਜ ਦੋ ਜਾਣਕਾਰੀਆਂ ਨੇ, ਇੱਕ ਤਾਂ ਇਹ ਕਿ Bikram Majithia ਨੂੰ ਕਿਸੇ ਵੀ ਸਮੇਂ ਵਿਜੀਲੈਂਸ ਦੀ ਜਿਹੜੀ ਟੀਮ ਹੈ ਮੋਹਾਲੀ ਤੋਂ ਲੈ ਕੇ ਮਜੀਠੇ ਪਹੁੰਚ ਸਕਦੀ ਹੈ।
ਜੀ ਠੀਕ ਹੈ ਰਾਜੀਵ, ਬਹੁਤ ਸ਼ੁਕਰੀਆ। ਤੁਸੀਂ ਨਜ਼ਰ ਬਣਾਏ ਰੱਖੋ, ਅਸੀਂ ਤੁਹਾਤੋਂ ਅਪਡੇਟ ਦੁਬਾਰਾ ਵੀ ਲਵਾਂਗੇ, ਕਿਉਂਕਿ ਉਡੀਕ ਕੀਤੀ ਜਾ ਰਹੀ ਹੈ ਕਦੋਂ ਵਿਜੀਲੈਂਸ ਦੀ ਟੀਮ Bikram Majithia ਨੂੰ ਮਜੀਠਾ ਲੈ ਕੇ ਪਹੁੰਚਦੀ ਹੈ। ਤੇ ਮੇਰੇ ਸਹਿਯੋਗੀ ਰਾਜੀਵ ਮਜੀਠਾ ਦੇ ਵਿੱਚ ਹੀ ਮੌਜੂਦ ਨੇ। ਤਾਂ Bikram Majithia Case ਦੀ ਜਾਂਚ ਹੁਣ ਹੋਰ ਤੇਜ਼ ਕਰ ਦਿੱਤੀ ਗਈ ਹੈ। ਰਿਮਾਂਡ ਕੱਲ ਖਤਮ ਹੋ ਰਿਹਾ, ਉਸ ਤੋਂ ਬਾਅਦ ਹੋਰ ਰਿਮਾਂਡ ਵੀ Bikram Majithia ਦਾ ਲਿਆ ਜਾ ਸਕਦਾ ਹੈ।